ਤੇ ਬੱਚੀ ਨੇ ਬੜਾ ਸੋਹਣਾ ਗਾਇਆ, ਦਿਲ ਨੂੰ ਮੋਹ ਲਿਆ ਕਹਿ ਲਈਏ। ਕਲਗੀਧਰ ਪਾਤਸ਼ਾਹ ਦੇ ਪਿਆਰ ਵਿੱਚ ਉਹਨੇ ਗਾਇਆ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਜਦੋਂ ਦਾ ਮੈਂ ਦਾਤਿਆ ਦਰ ਤੇਰੇ ਆਇਆ ਹਾਂ, ਹੋ ਗਿਆ ਜੀ ਮੈਂ ਤੇਰਾ ਗੁਲਾਮ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਜਦੋਂ ਦਾ ਦਾਤਿਆ ਅੰਮ੍ਰਿਤ ਪੀਤਾ ਏ, ਜਦੋਂ ਦਾ ਮੈਂ ਦਾਤਿਆ ਅੰਮ੍ਰਿਤ ਪੀਤਾ ਏ, ਹੋ ਗਿਆ ਨਦਰ ਨਿਹਾਲ ਦਾਤਿਆ, ਨੈਣ ਖੋਲਾਂ ਕਿਵੇਂ। ਮੇਰੇ ਨੈਣਾਂ ਵਿੱਚ ਸਤਿਗੁਰ ਆਣ ਵਸਿਆ, ਨੈਣ ਖੋਲਾਂ ਕਿਵੇਂ। ਓ ਮੇਰੇ ਨੈਣਾਂ ਵਿੱਚ ਗੁਰੂ ਆਣ ਵਸਿਆ, ਨੈਣ ਖੋਲਾਂ ਕਿਵੇਂ। ਕਹਿੰਦੇ ਐਸਾ ਅੰਮ੍ਰਿਤ ਪੀਤਾ, ਮੈਂ ਤੇ ਨਦਰੋ ਨਦਰੀ ਨਿਹਾਲ ਹੋ ਗਿਆ। ਉਹ ਕਿੱਦਾਂ ਦੱਸਾਂ ਕਿਸੇ ਨੂੰ ਵੀ ਇੰਨੀ ਖੁਸ਼ੀ ਮੈਨੂੰ ਮਿਲ ਗਈ ਹੈ, ਕਿੱਦਾਂ ਦੱਸਾਂ? ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਇੰਨਾ ਸਾਡਾ ਗੂੜ੍ਹਾ ਕਲਗੀਧਰ ਪਾਤਸ਼ਾਹ ਨਾਲ ਪਿਆਰ ਹੋਵੇ, ਅਸੀਂ ਦੱਸ ਹੀ ਨਾ ਸਕੀਏ ਵੀ ਇੰਨਾ ਪਿਆਰ ਅਸੀਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਕਰਦੇ ਹਾਂ। ਪਿਆਰ ਵਿੱਚ।